ਔਰਤ ਕਤਲ ਮਾਮਲੇ 'ਚ ਦੋ ਕਾਬੂ।
ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਲਾਸ਼ ਘਰ ਵਿੱਚ ਪਏ ਕਣਕ ਵਾਲੇ ਡਰਮ ਵਿੱਚੋਂ ਮਿਲੀ ਸੀ।
ਇਸੀ ਗੁੱਸੇ ਦੇ ਵਿੱਚ ਆ ਕੇ इन्होंने ਸਤਨਾਮ ਸਿੰਘ ਨੇ ਔਰ ਉਸਕੇ ਫਾਦਰ ਬੂਟਾ ਸਿੰਘ ਨੇ ਇਸ ਨੂੰ ਰਾਤ ਨੂੰ ਗਲਾ ਘੋਟ ਕੇ, ਸਾਫੇ ਨਾਲ ਗਲਾ ਘੋਟ ਕੇ ਔਰ ਇਸਕਾ ਮਰਡਰ ਕੀਤਾ।
ਤੇ ਹੁਣ police ਨੇ ਕੀਤਾ ਵੱਡਾ ਖੁਲਾਸਾ, ਕਥਿਤ ਦੋਸ਼ੀ ਦੇ ਨਾਲ ਲਿਵ ਇਨ ਰਿਲੇਸ਼ਨ 'ਚ ਰਹਿ ਰਹੀ ਸੀ ਮ੍ਰਿਤਕਾ।
ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ।
ਫੈਮਿਲੀ ਨੂੰ ਨਾਲ ਲੈ ਕੇ ਜਦੋਂ ਸਰਚ ਕੀਤਾ ਸੀ ਤਾਂ ਉਹ ਸਾਰੀ ਚੀਜ਼ ਨਿਕਲ ਕੇ ਆਈ ਕਿ ਉਹਨਾਂ ਨੇ ਟੈਂਕ ਦੇ ਵਿੱਚ ਮਾਰ ਕੇ ਔਰ ਉਸ ਨੂੰ ਲਾਸ਼ ਨੂੰ ਦਬਾਇਆ ਹੋਇਆ।
ਸ੍ਰੀ MUKTSAR ਸਾਹਿਬ ਵਿਖੇ ਜ਼ਿਲ੍ਹੇ ਦੇ ਪਿੰਡ ਸਰਾਭਾ ਬੋਦਲਾ ਵਿਖੇ ਇੱਕ ਵਿਆਹੁਤਾ ਔਰਤ ਦੇ ਮਾਮਲੇ 'ਚ police ਨੇ ਦੋ ਕਾਬੂ ਕੀਤੇ ਨੇ। ਇਸ ਸੰਬੰਧੀ ਸ੍ਰੀ MUKTSAR ਸਾਹਿਬ ਦੇ ਐਸਐਸਪੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਜਾਣਕਾਰੀ ਦਿੱਤੀ ਤੇ ਦੱਸ ਦਈਏ ਕਿ ਮ੍ਰਿਤਕ ਔਰਤ ਦੀ ਲਾਸ਼ ਕਣਕ ਵਾਲੇ ਡਰਮ 'ਚੋਂ ਮਿਲੀ ਸੀ। police ਅਨੁਸਾਰ ਮ੍ਰਿਤਕ ਔਰਤ ਜਿਸ ਨਾਲ ਲਿਵ ਇਨ ਰਿਲੇਸ਼ਨ 'ਚ ਰਹਿ ਰਹੀ ਸੀ, ਉਸਨੇ ਆਪਣੇ ਬਾਪ ਨਾਲ ਮਿਲ ਕੇ ਕਤਲ ਕੀਤਾ। ਸ੍ਰੀ MUKTSAR ਸਾਹਿਬ ਜ਼ਿਲ੍ਹੇ ਦੇ ਥਾਣਾ ਕਬਰਵਾਲਾ ਅਧੀਨ ਆਉਂਦੇ ਪਿੰਡ ਸਰਾਭਾ ਬੋਦਲਾ ਵਿਖੇ ਬੀਤੇ ਦਿਨ ਇੱਕ ਔਰਤ ਦਾ ਕਤਲ ਕਰ ਲਾਸ਼ ਨੂੰ ਕਣਕ ਵਾਲੇ ਡਰਮ 'ਚ ਛੁਪਾ ਦਿੱਤਾ ਗਿਆ ਸੀ। ਆਸ-ਪਾਸ ਦੇ ਲੋਕਾਂ ਵੱਲੋਂ police ਨੂੰ ਸੂਚਨਾ ਦਿੱਤੇ ਜਾਣ ਤੇ police ਨੇ ਘਰ ਵਿੱਚੋਂ ਲਾਸ਼ ਨੂੰ ਬਰਾਮਦ ਕਰ ਕਾਰਵਾਈ ਸ਼ੁਰੂ ਕੀਤੀ। police ਨੇ ਇਸ ਮਾਮਲੇ ਵਿੱਚ ਹੁਣ ਦੋ ਨੂੰ ਕਾਬੂ ਕੀਤਾ। ਇਸ ਸੰਬੰਧੀ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਦੱਸਿਆ ਕਿ ਮ੍ਰਿਤਕ ਔਰਤ ਕਿਰਨਦੀਪ ਪਹਿਲਾਂ ਫਾਜ਼ਿਲਕਾ ਵਿਖੇ ਵਿਆਹੀ ਹੋਈ ਸੀ ਤੇ ਹੁਣ ਕਰੀਬ 4 ਸਾਲ ਤੋਂ ਪਿੰਡ ਸਰਾਵਾਂ ਬੋਦਲਾ ਵਿਖੇ ਆਪਣੇ ਮਾਸੀ ਦੇ ਮੁੰਡੇ ਸਤਨਾਮ ਸਿੰਘ ਨਾਲ ਰਹਿ ਰਹੀ ਸੀ ਅਤੇ ਇਹਨਾਂ ਨੇ ਇੱਕ 2.5 ਸਾਲ ਦਾ ਬੱਚਾ ਵੀ ਹੈ। ਸਤਨਾਮ ਸਿੰਘ ਹੁਣ ਕਿਰਨਾਂ ਦੇ ਚਰਿੱ*ਤਰ ਤੇ ਸ਼ੱਕ ਕਰਦਾ ਸੀ, ਜਿਸ ਦੇ ਚੱਲਦਿਆਂ ਸਤਨਾਮ ਸਿੰਘ ਅਤੇ ਉਸਦੇ ਪਿਤਾ ਬੂਟਾ ਸਿੰਘ ਨੇ ਕਿਰਨਾਂ ਦਾ ਕੱਪੜੇ ਨਾਲ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਅਤੇ ਲਾਸ਼ ਕਣਕ ਵਾਲੇ ਡਰਮ 'ਚ ਰੱਖ ਦਿੱਤੀ ਅਤੇ ਫਰਾਰ ਹੋ ਗਏ। ਆਸ-ਪਾਸ ਦੇ ਲੋਕਾਂ ਨੂੰ ਭਿਣਕ ਲੱਗਣ ਤੇ ਇਸ ਦੀ ਸੂਚਨਾ police ਨੂੰ ਦਿੱਤੀ ਗਈ। police ਨੇ ਫਿਲਹਾਲ ਦੋਵਾਂ ਨੂੰ ਕਾਬੂ ਕਰ ਲਿਆ। ਸ੍ਰੀ MUKTSAR ਸਾਹਿਬ ਤੋਂ ਬੂਟਾ ਸਿੰਘ ਦੀ ਵਿਸ਼ੇਸ਼ ਰਿਪੋਰਟ।
ਰਾਤ ਨੂੰ ਸਾਡਾ ਬੱਬਰਵਾਲਾ ਥਾਣੇ ਦੇ ਵਿੱਚ ਸਰਾਵਾ ਬੋਦਲਾ ਪਿੰਡ ਹੈਗਾ ਤੇ ਸਾਨੂੰ ਇਤਲਾਹ ਮਿਲੀ ਸੀ ਕਿ ਕਿਸੇ ਲੇਡੀ ਦਾ ਮਰਡਰ ਕੀਤਾ ਗਿਆ ਹੈਗਾ। तो ਸਾਡੇ ਡੀਐਸਪੀ ਲੰਬੀ ਔਰ ਐਸਐਚਓ ਕੱਬਰਵਾਲਾ ਨੇ ਬਿਲਕੁਲ ਪ੍ਰੋਮਪਟਲੀ ਐਕਸ਼ਨ करते हुए ਅਸੀਂ ਮਰਡਰ ਕੇਸ ਐਫਆਈਆਰ ਰਜਿਸਟਰ ਕੀਤੀ, 37 ਨੰਬਰ ਹੈਗੀ। ਔਰ ਉਸਕੇ ਜੋ ਦੋ ਦੋਸ਼ੀ ਹੈਗੇ, ਪਹਿਲਾ ਹੈਗਾ ਇਸਕਾ ਸਤਨਾਮ ਸਿੰਘ ਉਰਫ ਸੱਤਾ ਔਰ ਦੂਜਾ ਬੂਟਾ ਸਿੰਘ, ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਬੇਸਿਕਲੀ ਜੋ ਡਿਸੀਜ਼ਡ ਕਿਰਨਾ ਦੇਵੀ ਹੈਗੀ, ਉਹ ਸਤਨਾਮ ਸਿੰਘ ਕੀ ਵਾਈਫ ਹੈਗੀ। जो वजह रंजिश मारने की वो ਹੁਣ ਤੱਕ जो सामने आई हैगी, वो ये हैगी कि जो किरणा हैगी उसकी पहले शादी हैगी जो जसविंदर सिंह ਨਾਲ हुई ਸੀ, लेकिन उससे कुछ इश्यू होने के बाद में ये अपने ਮਾਸੀ ਦੇ ਲੜਕੇ ਸਤਨਾਮ ਸਿੰਘ ਕੋਲ पिछले 3-4 साल से रह रही ਸੀ। तो इसके सतनाम सिंह और इनका एक ਮੁੰਡਾ भी ਸੀ 2.5 साल का। तो जो सतनाम सिंह ਸੀ, वो किरणा देवी के करैक्टर पे शक ਕਰਦਾ ਸੀ ਕਿ इसके और किसी ਬੰਦੇ ਨਾਲ ਇਲਿਸਿਟ ਰਿਲੇਸ਼ਨ ਹੈਗੇ। ਇਸੀ ਗੁੱਸੇ ਦੇ ਵਿੱਚ ਆ ਕੇ इन्होंने, ਸਤਨਾਮ ਸਿੰਘ ਨੇ ਔਰ ਉਸਕੇ ਫਾਦਰ ਬੂਟਾ ਸਿੰਘ ਨੇ ਇਸ ਨੂੰ ਰਾਤ ਨੂੰ ਗਲਾ ਘੋਟ ਕੇ, ਸਾਫੇ ਨਾਲ ਗਲਾ ਘੋਟ ਕੇ ਔਰ ਇਸਕਾ ਮਰਡਰ ਕੀਤਾ ਔਰ ਜੋ ਅਨਾਜ ਦਾ ਟੈਂਕ ਹੁੰਦਾ ਹੈ, ਉਹਦੇ ਵਿੱਚ ਇਸਕੀ ਡੈੱਡ ਬੋਡੀ ਨੂੰ ਛੁਪਾ ਕੇ ਰੱਖਿਆ ਹੋਇਆ ਸੀ। तो ये लंबी police की और कब्बरवाला police की एक बहुत बड़ी कामयाबी है।
ਸਰ, ਕੋਈ ਪਤਾ ਲੱਗਿਆ ਵੀ ਉਹ ਪਤਾ ਕਿਵੇਂ ਲੱਗਿਆ ਵੀ ਉਹਨਾਂ ਨਾਲ ਵਾਲੇ ਟਾਈਮ ਕਹਿ ਰਹੇ ਨੇ ਗੱਲ ਦੀ ਲੱਗੀ ਹੈ? ਕਿਵੇਂ ਪਤਾ ਲੱਗਿਆ ਕਿ ਉੱਥੇ ਗਈ ਹੈ ਜਾਂ ਕੋਈ ਪਰਿਵਾਰਕ ਮੈਂਬਰਾਂ ਨੂੰ ਵੀ
ਨਹੀਂ, ਜਦੋਂ police ਗਈ, ਪੂਰੇ ਮਾਮਲੇ की तहकीकात ਕੀਤੀ, तो उसके बाद में फिर ਪੂਰੀ ਫੈਮਿਲੀ ਨੂੰ ਨਾਲ ਲੈ ਕੇ ਜਦੋਂ ਸਰਚ ਕੀਤਾ ਸੀ, ਤਾਂ ਸਾਰੀ ਚੀਜ਼ ਨਿਕਲ ਕੇ ਆਈ ਕਿ ਉਹਨਾਂ ਨੇ ਟੈਂਕ ਦੇ ਵਿੱਚ ਮਾਰ ਕੇ ਔਰ ਉਸ ਨੂੰ ਲਾਸ਼ ਨੂੰ ਦਬਾਇਆ ਹੋਇਆ ਸੀ।
ਦਵਿੰਦਰ ਵਾਲਿਆਂ ਦਾ ਕੋਈ ਡਿਵੋਰਸ ਵਗੈਰਾ ਹੋਇਆ ਸੀ, ਕੋਈ ਜਾਂ ਵੈਸੇ ਹੀ ਛੱਡ ਗਿਆ?
ਨਹੀਂ, ਜੇ ਵੈਸੇ ਹੀ ਛੱਡ ਕੇ ਆਈ ਸੀ। ਸਤਨਾਮ ਸਿੰਘ ਨਾਲ ਇਹ ਲਿਵ ਇਨ ਦੇ ਵਿੱਚ ਹੀ ਰਹਿ ਰਹੀ ਸੀ और जो सतना बूटा सिंह हैगा, उसके खिलाफ पहले भी एक एक्साइज एक्ट का मुकदमा दर्ज है।
ਸਰ, ਕੋਈ ਹੋਰ ਵੀ ਹੈ ਇਹਦੇ ਕਿ ਦੋ ਹੀ ਸੀਗੇ ਦੋਸ਼ੀ?
ਨਹੀਂ ਜੀ, ਦੋ ਹੀ ਹੈਗੇ ਇਹਦੇ ਵੀ ਦੋਸ਼ੀ। ਅਬ ਤੱਕ ਜੋ ਸਾਡੀ ਜੋ ਇਨਵੈਸਟੀਗੇਸ਼ਨ ਹੋਈ ਹੈ, ਅਗਰ ਫਰਦਰ ਕਿਸੇ ਦਾ ਕੋਈ ਰੋਲ ਆਂਦਾ ਹੈਗਾ तो ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੋਮੀਨੇਟ ਕਰਕੇ ਉਹ ਅਰੈਸਟ ਕਰਿਆ। ਐਜ਼ ਆਫ now ਸਿਰਫ ਦੋ ਹੀ ਅਕਿਊਜ਼ ਹੈਗੇ, ਦੋਨੋਂ ਅਸੀਂ ਫੜ ਲਏ।
ਕਿਰਨ ਦੇਵੀ।
ਕੀ ਹੋਇਆ ਕੀ ਸੀ?
ਪਤਾ ਨਹੀਂ, ਇੱਥੇ ਬਸ ਮੈਂ ਤੇ ਆ ਗਈ, ਇੱਥੇ ਆ ਗਈ ਮੈਂ ਤੇ ਰੋਂਦੇ ਖਬ।
ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ। ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ। ਮੈਂ ਕੀ ਕਰਾਂ?
ਕਿੰਨਾ ਟਾਈਮ ਹੋ ਗਿਆ ਵਿਆਹ ਕੇ?
ਹੈਂ?
ਵਿਆਹ ਕੇ ਤੈਨੂੰ ਕਿੰਨਾ ਟਾਈਮ ਹੋ ਗਿਆ?
3 ਕੁ ਸਾਲ ਹੋ ਗਏ। ਹਾਂ, 3 ਸਾਲ ਹੋ ਗਏ। ਹਾਂ, 3 ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ, ਮੈਂ ਤੇ ਆਪਦੇ ਘਰੇ ਬੈਠੀ, ਮੈਨੂੰ ਤਾਂ ਪਤਾ ਨਹੀਂ। ਹਾਂ।
ਕਿਹਨੇ ਕਿਹਨੇ ਮਾਰਿਆ ਤੁਹਾਡੇ ਕੋਲ?
ਇਹ ਤਿੰਨੇ ਹੀ ਸੀ ਘਰੇ। ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਭ। ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਕੱਕਾ ਤੇ ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਕਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।
ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੇ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਕੌਣ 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 ਸੀ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ?
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਾਰਿਆ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਹਾਂਜੀ।
ਕਿੰਨੇ ਬੱਚੇ ਕਿੰਨੇ ਨੇ?
ਇੱਕ ਹੀ ਆ ਜੀ।
ਇੱਕੋ ਹੀ ਬੱਚਾ?
ਹਾਂਜੀ।
ਇੱਕ ਹੀ ਬੱਚਾ। ਹਾਂਜੀ।
ਕੀ ਕਾਰਨ, ਮਤਲਬ ਤਿੰਨੇ ਜਿਹੜੇ ਨੇ ਜੇ ਜਿਹੜਾ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਕੁੱਟਦੇ ਮਾਰਦੇ?
ਹਾਂਜੀ, ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ।
ਮਾਰ ਕੇ ਫਿਰ ਕਿੱਥੇ ਰੱਖਤੀ ਉਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਜਾਂਦੀ।
ਹਾਂਜੀ।
ਤੇ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਉਨਾ ਕੁ ਤੁਹਾਨੂੰ ਅਸੀਂ ਦੱਸਤਾ।